ਉਹ ਡਿੱਗਦੇ ਹੀ ਪੂਰੀ ਸਪੀਡ ਹੈ ਨਾ, ਤਾਂ ਸੁੱਟਦਾ ਹੁੰਦਾ। ਲੈ ਲੈ।
ਧੱਕਾ ਓਏ ਧੱਕਾ, ਰੱਬਾ ਦਾ ਜਮੀ ਧੱਕਾ ਯਾਰ। ਆਹ ਦੇਖੋ, ਫਸਲ ਜਮਾ ਐਂਡ ਤੇ ਆ ਕੰਮ। 6 ਮਹੀਨਿਆਂ ਬਾਅਦ ਫਸਲ ਆਉਂਦੀ ਆ, ਕਿੰਨੀਆਂ ਆਸਾਂ ਹੁੰਦੀਆਂ, ਪਰ ਮੌਸਮ ਬੜਾ ਖਰਾਬ ਹੋ ਗਿਆ ਯਾਰ। ਤੁਸੀਂ ਵੀ ਦੱਸੋ ਭਰਾਵੋ ਵੀ ਕਿੱਥੇ ਕਿੱਥੇ ਮੌਸਮ ਬੜਾ ਖਰਾਬ ਆ। ਬਹੁਤ ਥਾਂ ਤਾਂ ਮੀਂਹ ਦੇ ਗੜੇ ਵੀ ਪਏ ਆ ਯਾਰ, ਬੜਾ ਮੌਸਮ ਖਰਾਬ ਆ।
ਬਾਪੂ ਜੀ, ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਬਹੁਤ ਹੋਇਆ ਜੀ।
ਹੈਂ? ਕਿੰਨੀ ਜ਼ਮੀਨ ਸੀ ਆਪਣੇ ਕੋਲੇ?
9 ਕਿੱਲੇ ਠੇਕੇ ਤੇ ਲਈ ਜੀ।
9 ਕਿੱਲੇ ਠੇਕੇ ਤੇ ਲਈ?
ਹਾਂਜੀ, ਚਾਰ ਹੋ ਜੀ ਤੇ ਬਾਕੀ ਮੇਰੇ ਭਰਾ 30 ਕਿੱਲੇ ਸਾਡੇ ਮਰ ਗਏ ਜੀ। ਅਸੀਂ ਕੀ ਕਰੀਏ ਜੀ? ਪਸ਼ੂ ਮਰ ਗਏ, ਤੜਕੇ ਗਾਂ ਮਰ ਗਈ। ਅਸੀਂ ਤਾਂ ਰੱਬ ਸਾਨੂੰ ਹੀ ਲੈ ਜੇ, ਸਾਡੇ ਬੱਚਿਆਂ ਨੂੰ ਵੀ ਮਾਰ ਦੇ ਮੈਂ ਤਾਂ ਇਹ ਯਾਰ। ਹੇ ਰੱਬਾ, ਅਸੀਂ ਕੀ ਮਾੜਾ ਕੀਤਾ ਤੁਹਾਡਾ ਰੱਬਾ ਤੁਹਾਡਾ ਯਾਰ। ਇੰਨੀ ਭੈੜੀ ਸਾਡੇ ਨਾਲ ਹੋਈ ਆ ਪਹਿਲਾਂ ਸਾਡੇ ਨਾਲ। ਸਾਡੇ ਜਾ ਕੇ ਘਰ ਵੇਖੋ, ਸਾਨੂੰ ਪਾਣੀ ਸਾਡਾ ਕਿ ਨਿਕਲਣ ਨੂੰ ਥਾਂ ਨਹੀਂ ਕੀਤਾ ਇਹਨਾਂ ਨੇ, ਪੰਚਾਇਤ ਨੇ, ਵਿੱਚ ਵਿਰੋਧੀ ਬੰਦਿਆਂ ਨੇ। ਅਸੀਂ ਕੀ ਕਰੀਏ? ਅਸੀਂ ਤਾਂ ਸਾਨੂੰ ਰੱਬ ਲੈ ਜੇ ਸੜੇ ਮੇਰੇ ਜਵਾਕਾਂ ਨੂੰ।
ਜਿਵੇਂ ਜ਼ਮੀਨ ਦਾ ਨੁਕਸਾਨ ਹੋਇਆ ਤੇ ਨਾਲ ਅੱਜ ਪਸ਼ੂ ਵੀ ਮਰੇ ਜੀ?
ਅੱਜ ਪਸ਼ੂ ਮਰ ਗਏ, ਗਾਂ ਮਰ ਗਈ ਜੀ ਇੱਕ।
ਸਤਿ ਸ਼੍ਰੀ ਅਕਾਲ ਦੋਸਤੋ, ਕਿਸਾਨਾਂ ਦੀ ਫਸਲ ਪੱਕੀ ਹੋਈ ਹੈ ਤੇ ਇਸ ਮੌਕੇ ਪੰਜਾਬ ਦੇ ਵਿੱਚ ਮੌਸਮ ਦੇ ਜੋ ਹਾਲਾਤ ਨੇ ਸਾਰਿਆਂ ਦੇ ਸਾਹਮਣੇ ਹੀ ਨੇ। ਕਿਸਾਨਾਂ ਦੇ ਇਸ ਮੌਸਮ ਦੇ ਕਰਕੇ ਸਾਹ ਸੁੱਕੇ ਹੋਏ ਨੇ, ਹਰ ਇੱਕ ਦੀ ਜਿੰਦ ਕਹਿ ਸਕਦੇ ਹਾਂ ਮੁੱਠੀ ਦੇ ਵਿੱਚ ਆਈ ਹੋਈ ਹੈ। ਤੇ ਇਸ ਵੇਲੇ ਤਾਂ ਪਰਮਾਤਮਾ ਅੱਗੇ ਇਹੀ ਅਰਦਾਸਾਂ ਨੇ ਕਿ ਹੇ ਪਰਮਾਤਮਾ, ਹੇ ਵਾਹਿਗੁਰੂ, ਇਸ ਵੇਲੇ ਤਾਂ ਸੋਨੇ ਦੀ ਕਣੀ ਵੀ ਨਾ ਧਰਤੀ ਤੇ ਸੁੱਟੀ। 6 ਮਹੀਨੇ ਦੀ ਮਿਹਨਤ ਖੁੱਲ੍ਹੇ ਅਸਮਾਨ ਥੱਲੇ ਪਈ ਹੈ ਤੇ ਇਸ ਮੌਕੇ ਜੋ ਝੱਖੜ, ਜੋ ਗੜੇ ਪੈ ਰਹੇ ਨੇ, ਜੋ ਮੀਂਹ ਪੈ ਰਿਹਾ ਹੈ, ਉਸ ਦੇ ਨਾਲ ਪਹਿਲਾਂ ਤੋਂ ਹੀ ਸਰਕਾਰਾਂ ਦੀ ਮੌਸਮ ਦੀ ਮਾਰ ਝੱਲ ਰਹੇ ਕਿਸਾਨ ਨੂੰ ਹੋਰ ਜ਼ਿਆਦਾ ਬਿਪਤਾ ਦੇ ਵਿੱਚ ਪਾ ਦਿੱਤਾ ਹੈ। ਤੇ ਇਸ ਮੌਕੇ ਜੋ ਮੌਸਮ ਦਾ ਹਾਲ ਹੈ, ਉਸ ਨੂੰ ਦੇਖ ਕੇ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਾਰੇ ਕਿਸਾਨਾਂ 'ਤੇ ਆਪਣੀ ਮਿਹਰ ਬਣਾ ਕੇ ਰੱਖੀਂ ਅਤੇ ਜੋ ਉਹਨਾਂ ਦੀ ਫਸਲ ਪਈ ਹੈ ਖੁੱਲ੍ਹੇ ਅਸਮਾਨ ਥੱਲੇ, ਉਸ ਨੂੰ ਕਿਰਪਾ ਨਾਲ ਬਚਾ ਕੇ ਰੱਖੀਂ।
ਬਾਪੂ ਜੀ, ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਬਹੁਤ ਹੋਇਆ ਜੀ।
ਹੈਂ? ਕਿੰਨੀ ਜ਼ਮੀਨ ਸੀ ਆਪਣੇ ਕੋਲੇ?
9 ਕਿੱਲੇ ਠੇਕੇ ਤੇ ਲਈ ਜੀ।
9 ਕਿੱਲੇ ਠੇਕੇ ਤੇ ਲਈ?
ਹਾਂਜੀ, ਚਾਰ ਹੋ ਜੀ ਤੇ ਬਾਕੀ ਮੇਰੇ ਭਰਾ 30 ਕਿੱਲੇ ਸਾਡੇ ਮਰ ਗਏ ਜੀ। ਅਸੀਂ ਕੀ ਕਰੀਏ ਜੀ? ਪਸ਼ੂ ਮਰ ਗਏ, ਤੜਕੇ ਗਾਂ ਮਰ ਗਈ।
ਏਦਾਂ ਦਾ ਰੱਬ ਸਾਨੂੰ ਹੀ ਲੈ ਜੇ, ਸਾਡੇ ਬੱਚਿਆਂ ਨੂੰ ਵੀ ਮਾਰਦੇ ਬਹਿ ਜਾਏ ਯਾਰ। ਹੇ ਰੱਬਾ, ਅਸੀਂ ਕੀ ਮਾੜਾ ਕੀਤਾ ਤੁਹਾਡਾ ਰੱਬਾ ਤੁਹਾਡਾ ਯਾਰ। ਇੰਨੀ ਭੈੜੀ ਸਾਡੇ ਨਾਲ ਹੋਈ ਆ। ਪਹਿਲਾਂ ਸਾਡੇ ਨਾਲ, ਸਾਡੇ ਜਾ ਕੇ ਘਰ ਵੇਖੋ, ਸਾਨੂੰ ਪਾਣੀ ਸਾਡਾ ਕਿ ਨਿਕਲਣ ਨੂੰ ਥਾਂ ਨਹੀਂ ਕੀਤਾ ਇਹਨਾਂ ਨੇ, ਪੰਚਾਇਤ ਨੇ, ਵਿੱਚ ਵਿਰੋਧੀ ਬੰਦਿਆਂ ਨੇ। ਅਸੀਂ ਕੀ ਕਰੀਏ? ਅਸੀਂ ਤਾਂ ਸਾਨੂੰ ਰੱਬ ਲੈ ਜੇ ਸੜੇ ਮੇਰੇ ਜਵਾਕਾਂ ਨੂੰ।
ਜਿਵੇਂ ਜ਼ਮੀਨ ਦਾ ਨੁਕਸਾਨ ਹੋਇਆ ਤੇ ਨਾਲ ਅੱਜ ਪਸ਼ੂ ਵੀ ਮਰੇ ਜੀ।
ਅੱਜ ਪਸ਼ੂ ਮਰ ਗਈ, ਗਾਂ ਮਰ ਗਈ ਜੀ ਇੱਕ।
ਧੱਕਾ ਓਏ ਧੱਕਾ, ਰੱਬਾ ਦਾ ਜਮੀ ਧੱਕਾ ਯਾਰ। ਆਹ ਦੇਖੋ ਫਸਲ ਜਮਾ ਐਂਡ ਤੇ ਆ ਕੰਮ। 6 ਮਹੀਨਿਆਂ ਬਾਅਦ ਫਸਲ ਆਉਂਦੀ ਆ, ਕਿੰਨੀਆਂ ਆਸਾਂ ਹੁੰਦੀਆਂ, ਪਰ ਮੌਸਮ ਬੜਾ ਖਰਾਬ ਹੋ ਗਿਆ ਯਾਰ। ਤੁਸੀਂ ਵੀ ਦੱਸਿਓ ਭਰਾਵੋ ਵੀ ਕਿੱਥੇ ਕਿੱਥੇ ਮੌਸਮ ਬੜਾ ਖਰਾਬ। ਬਹੁਤ ਥਾਂ ਤਾਂ ਮੀਂਹ ਦੇ ਗੜੇ ਵੀ ਪਏ ਆ ਯਾਰ, ਬੜਾ ਮੌਸਮ ਖਰਾਬ।
ਉਹ ਡਿੱਗਦੇ ਹੀ ਪੂਰੀ ਸਪੀਡ ਹੈ ਨਾ, ਤਾਂ ਸੁੱਟਦਾ ਹੁੰਦਾ। ਲੈ ਲੈ।